ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਇੱਧਰ ਸੜਕ ਕੰਨੀ ਖੇਤਾਂ ਕੰਨੀ ਆਏ ਵੇ ਤੇ ਉਹ ਆਪਣਾ ਰੋਡ ਆ ਗਿਆ ਜਿਹੜਾ ਰੋਪੜ ਤੇ ਬੇਲੇ ਰੋਡ ਗਿਆ, ਤੇ ਆ ਭੈਣੀ ਪਿੰਡ ਨੂੰ ਚਲੀ ਜਾਂਦਾ ਜੀ। ਅੱਗੇ ਇੱਧਰ ਫਿਰ ਲਾ ਲਾ ਕੇ ਕੁਆੜ ਜਿਹਾ ਬਹੁਤ ਹੁੰਦਾ ਤਾ ਆਪਣੇ, ਉਹਦੇ ਕਰਕੇ ਲੋਕ ਸਮਾਨ ਸਮੂਨ ਜਾਂ ਗਿਰੀ ਜਾਏ ਕਰਦੇ ਤੇ। ਹੁਣ ਇਹ ਕੰਧ ਹੋ ਗਈ ਤੀ, ਤਿੰਨ ਦੋ ਸਾਲ ਹੋ ਗਏ, ਕੰਧ ਦਾ ਬਹੁਤ ਫਾਇਦਾ ਹੋ ਗਿਆ, ਨਾਲੇ ਖੇਤ ਚੌਰਸ ਹੋ ਗਿਆ ਐਨ। ਕੰਧ ਕਰਕੇ ਜਿਹੜੀ ਮਾੜੀ ਮੋਟੀ ਮਿੱਟੀ ਤੀ ਉਹਨਾਂ ਨੂੰ, ਉਹਦੇ ਕਰਕੇ ਜਗ੍ਹਾ ਵੱਧ ਗਈ ਤੀ ਹੋਰ। ਤੇ ਬੂਟੇ ਲਾਏ ਵੇ ਇੱਧਰ, ਕਣਕ ਬੀਜਤੀ ਤੀ। ਇਹ ਜੀ ਬੂਟੇ ਲਾਏ ਵੇ ਆ। ਤੇ ਇੱਧਰ ਆਪਣਾ ਗੰਨਾ ਜੀ ਪਚਾਨਵੇਂ ਮੁੰਡਾ, ਇਹਦੇ ਵਿੱਚ ਹੀ ਪਪੂਲਰ ਲਾਤੇ। ਅਸੀਂ ਜਿਹੜੇ ਪਪੂਲਰ ਹੈ ਜੀ, ਇਹ ਮੁੰਡੇ ਦੇ ਵਿੱਚ ਲਾਉਣੇ ਹੁੰਦੇ ਆ। ਪਹਿਲੇ ਸਾਲ ਬੀਜੜ ਵੀ ਗੰਨਾ ਪੂਰਾ ਨਿਕਲਿਆ ਆ ਤੇ ਹੁਣ ਮੁੰਡਾ ਵੀ ਪੂਰਾ ਨਿਕਲਿਆ ਆਉਣਾ ਆ। ਇੱਥੇ ਨੂੰ ਫਿਰ ਇੱਧਰ ਜਦ ਕੰਡਾ ਬੀਜਿਆ ਵਾ ਤਾਂ, ਬਾਜਰਾ ਬੂਜਰਾ ਬੀਜਿਆ ਵਾ ਤਾਂ ਬੂਟਿਆਂ 'ਚ, ਫਿਰ ਆ ਵਿੱਚੋਂ ਰਸਤਾ ਬਣਾ ਲਿਆ ਤਾਂ ਟਰੈਕਟਰ ਰੱਖਣ ਵਾਸਤੇ, ਇੰਨਾ ਗੰਨਾ ਵੱਢ ਕੇ। ਆ ਦੇਖੋ ਜੀ, ਗੰਨਾ ਇੱਕ ਵੀ ਪੂਰਾ ਤਕੜਾ ਖੜਾ ਏ, ਮੁੰਡਾ ਗੰਨਾ ਇਹ ਆ, ਨਾਲੇ ਵਿੱਚ ਪਪੂਲਰ ਲੱਗ ਗਏ। ਜੇ ਕਿਤੇ ਇਹੀ ਪਪੂਲਰ ਬੀਜੜ ਦੇ ਵਿੱਚ ਲਾ ਦਿੰਦੇ, ਫਿਰ ਇਹ ਗੰਨਾ ਨਹੀਂ ਤਾਂ ਹੋਣਾ ਹੈਗਾ ਕਿ ਪਪੂਲਰ ਜਿਹੜੇ ਇਹ ਦੱਬ ਲੈਂਦੇ ਆ ਗੰਨੇ ਨੂੰ। ਹੁਣ ਅਸੀਂ ਇੱਕਣੇ ਲਾਉਣੇ ਹੁੰਦੇ ਆ, ਮੁੰਡੇ ਦੇ ਵਿੱਚ ਪਪੂਲਰ ਲਾਉਣੇ ਆ, ਤੇ ਗੰਨਾ ਦੋਏ ਸਾਲ ਹੈ ਨਾ ਪੂਰਾ ਵਧੀਆ ਹੋ ਜਾਂਦਾ ਏ। ਇਹ ਬੈੱਡਾਂ ਵਾਲਾ ਗੰਨਾ ਬੀਜਿਆ ਵਾ ਤਾਂ, ਪਚਾਨਵੇਂ ਬੀਜ ਹੈ ਜੀ ਇਹ, ਐਨ ਪੂਰਾ ਵਧੀਆ ਖੜਾ ਏ। ਇਹ ਇੱਥੇ ਤਿੰਨ ਕਿੱਲੇ ਜੀ ਆਪਣੇ, ਤਿੰਨ ਕਿੱਲਿਆਂ 'ਚ ਬੂਟੇ ਹੀ ਹੋ ਗਏ। ਉਰੇ ਵੀ ਪਾਣੀ ਪਿੰਡ ਤੇ ਹੀ ਆਉਂਦਾ ਜੀ, ਇਹ ਖੇਤਾਂ ਨੂੰ ਵੀ ਜਿਹੜੀ ਪਿੰਡ ਵਾਲੀ ਮੋਟਰ ਹੈ ਆਪਣੀ, ਉਹਦੇ ਪਾਣੀ ਆਉਂਦਾ ਏ। ਇਹ ਬਾਰਾਂ ਕਿੱਲਿਆਂ ਦੀ ਲਾਈਨ ਪਾਈ ਵੀ ਇੱਧਰ ਨੂੰ, ਇਹ ਪਾਈ ਤੀ ਦੋ ਹਜ਼ਾਰ ਨੌ ਦਸ ਵਿੱਚ ਲਾਈਨ ਦੱਬੀ ਤੀ, ਬਜਾਤੇ ਬਹੁਤ ਨਜ਼ਾਰਾ ਰਿਹਾ। ਇਹ ਚ ਬੱਚਾ ਬਣਾਇਆ ਬਾਈ, ਜਦੋਂ ਸਪਰੇਅ ਸਪਰੂ ਵਗੈਰਾ ਕਰਨੀ ਹੈ ਫਿਰ ਇਸ 'ਤੇ ਪਾਣੀ ਭਰ ਕੇ ਸਪਰੇਅ ਕਰ ਦਿੰਦੇ ਆ। ਪਿੰਡ ਤੇ ਮੋਟਰ ਚਲਾਈ ਦੀ ਹੈ, ਫਿਰ ਇੱਥੇ ਪਾਣੀ ਭਰ ਲੈਂਦੇ ਆ।
ਤੇ ਇੱਧਰ ਇਹ ਗੰਨੇ ਵਿੱਚ ਸਰੋਂ ਬੀਜਤੀ ਦੀ ਬੂਟਿਆਂ 'ਚ, ਚਲੋ ਐਂ ਵੀ ਸਰੋਂ ਵੀ ਘਾਣੀ ਘੂਣੀਆਂ ਵਾਸਤੇ ਹੋ ਜਾਂਦੀ ਹੈ। ਲਓ ਜੀ, ਸਰੋਂ ਵੀ ਐਨ ਵਧੀਆ ਖੜੀ ਹੈ, ਗੜਾਈ ਕਰਤੀ ਤੀ ਇਹਦੀ। ਲਓ ਜੀ, ਐਨ ਇੱਕ ਨੰਬਰ ਖੜੀ ਹੈ, ਭਰਿਆ ਹੋਣਾ ਖੇਤ ਐਨ। ਲਓ ਜੀ, ਲੱਗ ਗਈਆਂ ਉੱਪਰ ਨੂੰ ਚੱਲਣ ਗੰਦਲਾਂ। ਇਹ ਖੇਤ ਜਿਹੜੀ ਉਹ ਕਾਲੇ ਹੁੰਦੀ ਚੱਕੀ ਹੈ ਜੀ, ਚੱਕੀ ਦੇ ਬੈਕ ਸਾਈਡ ਆ ਜਾਂਦਾ ਜਮਾਂ ਹੀ ਟੈਂਕੀ ਦੇ ਕੋਲ। ਆਹ ਟੈਂਕੀ ਸਾਡੇ ਪਿੰਡ ਦੀ ਆ ਗਈ ਮਾਲਾਂ ਦੀ, ਤੇ ਜਿਹੜੀ ਉਹ ਟੈਂਕੀ ਦਿਖਦੀ ਹੈ ਉਹ ਭੈਣੀ ਪਿੰਡ ਦੀ ਆ ਗਈ। ਅਲੱਗ ਅਲੱਗ ਟੈਂਕੀਆਂ ਹੋ ਗਈਆਂ ਹੁਣ ਸਭ ਪਿੰਡਾਂ ਦੀਆਂ, ਝੱਲਿਆਂ ਦੀ ਅਲੱਗ ਹੈ। ਲਓ ਜੀ, ਬਹੁਤ ਰੋਡ ਚੱਲਦਾ ਇਹ। ਟੈਂਕੀ ਦੇ ਕੋਲੇ ਇੱਧਰ ਫਿਰ ਸਿਵੇ ਆ ਗਏ, ਇਹਨਾਂ ਨੂੰ ਹਰੀਜਨਾਂ ਦੇ ਸਿਵੇ ਕਹਿੰਦੇ ਆ। ਤੇ ਉੱਧਰ ਜਿਹੜੇ ਆਪਣੇ ਘਰ ਦੇ ਕੋਲ ਹੈ ਉਹ ਜੱਟਾਂ ਦੇ ਸਿਵੇ ਹੋ ਗਏ, ਉਹ ਮਾਲਾਂ ਭੈਣੀ ਦੇ ਸਾਂਝੇ ਹੀ ਹੈ। ਤੇ ਉਹ ਫਾਰਮ ਆ ਗਿਆ ਮੁਰਗੀਆਂ ਦਾ। ਪਪੂਲਰਾਂ ਨੂੰ ਇਹਨਾਂ ਨੂੰ ਵੀ ਤੀਆ ਸਾਲ ਲੱਗ ਜਾਣਾ ਐਤਕੀ, ਇਹ ਜਨਵਰੀ ਫਰਵਰੀ ਦੇ ਵਿੱਚ ਵੀ ਬੂਟੇ ਸੋਹਣੇ ਹੋਏ ਵੀ ਵੀ। ਇਹਦਾ ਜਿਹੜਾ ਪਰਲੇ ਪਾਸੇ ਉਹ ਖੇਤ ਵਿਹਲਾ ਪਿਆ ਏ, ਇਹ ਮਲਕੀਤ ਬਾਈ ਦਾ ਆ ਗਿਆ। ਇਹ ਮਲਕੀਤ ਬਾਈ ਸਾਡੇ ਵਿੱਚੋਂ ਹੀ ਹੈ, ਉਹਦੇ ਕਰਕੇ ਉਹਦਾ ਡੇਢ ਕਿੱਲਾ ਤਾਂ ਉਰੇ ਚਾਚੇ ਉਹਨਾਂ ਦਾ ਤੇ ਸਾਢੇ ਤਿੰਨ ਕਿੱਲੇ ਤੇ। ਟੈਂਕੀ ਪਰ ਪੂਰੀ ਰੌਣਕ ਹੈ ਨਾ, ਦਰਖਤ ਦਰੁਖਤ ਵਧੀਆ ਲਾਏ ਵੇ ਆ।
ਉਹ ਰਸਤਾ ਉੱਧਰ ਦਾ ਖੇਤ ਨੂੰ। ਇਹਨੇ ਚਾਚੇ ਨੇ ਵੀ ਹੁਣ ਗੰਨਾ ਹੀ ਬੀਜਣਾ। ਹੁਣ ਖੇਤ ਖਾਲੀ ਛੱਡਿਆ ਵਾ ਇਹਦਾ ਇਹਨਾਂ ਦੇ ਬਾਅਦ ਦਾ। ਕਹਿੰਦਾ ਸਤਾਨਵੇਂ ਹੀ ਰੱਖਣਾ ਏ, ਵੀ ਸਤਾਨਵੇਂ ਦੇ ਵਿੱਚ ਫਿਰ ਗੰਨਾ ਵਧੀਆ ਹੋ ਜਾਊਗਾ। ਅਸੀਂ ਗੰਨਾ ਪੱਟ ਦੇਣਾ ਇੱਕ ਤੇ ਚਾਚੇ ਨੇ ਬੀਜ ਦੇਣਾ। ਇਹ ਵੀ ਫਿਰ ਗਾਹਾਂ ਬੂਟੇ ਲਾਊਗਾ ਗੰਨੇ ਦੇ ਵਿੱਚ, ਕਿ ਪੂਰੇ ਫਿਰ ਬੂਟੇ ਹੀ ਠੀਕ ਰਹਿੰਦੇ ਆ। ਥੋੜ੍ਹਾ ਜਿਹਾ ਖੇਤ ਰੇਤੇ ਚਲਾ ਜਾਂਦਾ ਇਹ, ਰੇਤਾ ਫਿਰ ਠੰਡਾ ਰਹਿੰਦਾ ਇਹ। ਚਲੋ ਹੁਣ ਇੱਕ ਵਾਰ ਅੱਡੇ ਨਹੀਂ ਵੀ ਗੇੜਾ ਮਾਰ ਕੇ ਆਉਂਦੇ ਆ। ਉੱਥੇ ਲੋਕ ਟਾਇਲ ਦਾ ਨਿਬੜ ਗਿਆ ਤਾਂ, ਤੇ ਸਫਾਈ ਸਫੂਈ ਰਹਿ ਗਈ ਕਰਨ ਨੂੰ ਹਾਲੇ। ਮਿਸਤਰੀ ਨੇ ਛੁੱਟੀਆਂ ਬਹੁਤ ਕਰੀਆਂ ਏ, ਇੱਕ ਦਿਨ ਆਉਂਦਾ ਇੱਕ ਦਿਨ ਆਉਂਦਾ ਨਹੀਂ ਤਾਂ। ਚਲੋ ਦੇਖਦੇ ਜਾ ਕੇ ਹੁਣ ਕਿ ਕੰਮ ਨਿਬੜ ਗਿਆ ਸਾਰੇ ਲੋਕ ਟਾਇਲ ਦਾ। ਜਿਹੜਾ ਵਾਧੂ ਸਮਾਨ ਜਿਹਾ ਪਿਆ ਉੱਥੇ ਉਹ ਚੱਕ ਲੂੰਗੇ। ਮਾਰਦੇ ਨਿਗਾਹ ਜਾ ਜਾ ਕੇ ਅੱਡੇ ਕਿ ਨਹੀਂ। ਲਓ ਜੀ, ਨਿਬੜ ਗਿਆ ਟਾਇਲ ਦਾ ਤਾਂ, ਰੇਤਾ ਬੱਤ ਦਾ ਉੱਪਰ ਫਿਰ ਹਾਲੇ ਬਿਲਡਾਂ ਦੇ ਵਿੱਚ ਵੜ ਜੂਗਾ ਤੇ ਹੋ ਜੂਗਾ ਫਿਰ ਲੋਟ ਜਾ। ਤੇ ਆ ਮੂਹਰੇ ਬਜਰੀ ਬੁਜਰੀ ਪਾਤੀ ਤੀ ਹੈ ਨਾ, ਆ ਮਿੱਟੀ ਜੀ ਹੁਣ ਤਾਂ ਨਹੀਂ ਚੱਕੀ ਹਾਲੇ, ਵੀ ਮਾੜਾ ਜਿਹਾ ਪੱਕ ਜਾਵੇ ਇਹਨੇ, ਨਹੀਂ ਫਿਰ ਮੋਟਰਸਾਈਕਲ ਉੱਪਰ ਚੜਾਈ ਜਾਂਦੇ ਆ। ਫਿਰ ਇਹ ਪੱਕੇ ਦੇ ਬਾਅਦ ਮਿੱਟੀ ਚੱਕ ਦੂੰਗੇ ਪੱਧਰ ਜੀ ਕਰਕੇ, ਤਾਂ ਮੋਟਰਸਾਈਕਲ ਮੋਟਰਸਾਈਕਲ ਉੱਪਰ ਖੜ੍ਹਦੇ ਹੋ ਜੂਗੇ। ਤੇ ਜਿਹੜੀਆਂ ਆਹ ਇੱਟਾਂ ਪਈਆਂ ਏ, ਇਹ ਹਾਲੇ ਦੁਕਾਨਾਂ 'ਚ ਊਂ ਲਵਾ ਦੇਣੀਆਂ ਹਾਲੇ, ਥੱਲੇ ਫਰਸ਼ ਜਾ ਉਰੇ ਸਾਫ਼ ਜਿਹਾ ਹੋ ਜਾਊਗਾ। ਬਾਕੀ ਸਪਰੇਅ ਮਾਰਦੇ ਆ ਫਿਰ। ਬਣ ਗਿਆ ਤਾਂ ਐਨ ਵਧੀਆ। ਜਿੱਥੇ ਰੇਤਾ ਸਿੰਬਰ ਤਾਂ ਉੱਥੇ ਵਧੀਆ ਨਿਕਲ ਗਈ ਹੈ ਨਾ। ਚਲੋ ਇੱਕ ਦੋ ਦਿਨ ਰੇਤਾ ਪਿਆ ਰਵੇ ਹੋਰ, ਐਨ ਵਿੱਚ ਵੜ ਜਾਵੇ ਬਿਲਡਾਂ ਦੇ, ਫਿਰ ਹਿਲਦੀ ਨਹੀਂ ਹੈਗੀ ਇੱਟ ਜਮਾਂ ਹੀ। ਲਓ ਜੀ, ਲਸਣ ਕਿ ਨਹੀਂ ਆਏ ਤੇ ਲਸਣ ਵੀ ਠੀਕ ਆ ਆਪਣਾ, ਆ ਪਰਾਲੀ ਵਾਲਾ ਵੀ ਠੀਕ ਹੈ ਤੇ ਦੂਸਰਾ ਵੀ ਠੀਕ ਹੈ। ਬਾਕੀ ਸਾਗ ਵੀ ਹੋ ਗਿਆ ਤਿਆਰ। ਪਾਲਕ, ਮੇਥੀ, ਥੋੜ੍ਹੀ ਜਿਹੀ ਗੋਭੀ ਲਾਈ ਤੀ।
ਹੋ ਗਿਆ ਨਾ ਸਾਗ ਤਿਆਰ, ਹੋ ਗਿਆ ਤੋੜਨੇ ਜੋਗਾ। ਇਹ ਜੀ ਦੂਜੀ ਸਰੋਂ ਜੀ ਪਾਈ ਤੀ, ਜਿਹੜੀ ਚੀਨੀ ਸਰੋਂ ਜੀ ਤੀ, ਤੇ ਇੱਧਰ ਵਿੱਚ ਥੋੜਾ ਤੋੜੀਆ ਗੇਰਤਾ ਤਾ। ਚਲੋ ਹੋ ਗਿਆ ਵੱਢੇ ਜੋਗਾ ਬਰਸੀਨ ਵੀ ਲੱਗ ਜੂ ਵਾਢਾ ਛੇਤੀ ਉਹ। ਇੱਧਰ ਕਣਕ ਆਪਣੀ ਰੋਟਾਵੇਟਰ ਕਰੇ ਬੀਜੀ ਤੀ, ਇਹ ਵੀ ਤਕਰੀਬਨ ਪਾਣੀ ਭਰਾਈ ਗਈ। ਜੰਮ ਬਹੁਤ ਵਧੀਆ ਹੋਇਆ ਹੈ ਨਾ। ਲੱਗੇ ਖੇਤ ਸਾਰੇ ਪਾਸੇ ਹਰੇਈ ਮਾਰਨ। ਤੇ ਆ ਜਿਹੜੀ ਆਪਣੇ ਮਿੱਟੀ ਪਾਤੀ, ਰਸਤਾ ਵਧੀਆ ਬਣ ਗਿਆ ਹੁਣ। ਇਹ ਫਿਰ ਸਾਨੂੰ ਪਰਲਾ ਬੜਾ ਗੇਟ ਨਹੀਂ ਖੋਲ੍ਹਣਾ ਪੈਂਦਾ ਜੀ, ਆਹ ਅਲੱਗ ਅਲੱਗ ਘਰ ਦੇ ਰਸਤਾ ਛੱਡਿਆ ਵਾ। ਫਿਰ ਇੱਧਰ ਨੂੰ ਆ ਕੇ ਪਿਛਲੇ ਗੇਟ ਨੂੰ ਫਿਰ ਟਰੈਕਟਰ ਅੰਦਰ ਖੜ੍ਹ ਜਾਂਦਾ, ਨਹੀਂ ਫਿਰ ਮੂਹਰੇ ਗੱਡੀਆਂ ਖੜ੍ਹੀਆਂ ਹੁੰਦੀਆਂ ਏ। ਜੇ ਗੈਲਰੀ ਦੇ ਵਿੱਚ ਟਰੈਕਟਰ ਖੜ੍ਹਾਉਣਾ ਏ, ਪਹਿਲਾਂ ਗੱਡੀਆਂ ਪਾਸੇ ਕਰਨੀਆਂ ਪੈਂਦੀਆਂ ਦੋਨੋਂ, ਸਵਿਫਟ ਅਤੇ ਬਲੈਰੋ, ਫਿਰ ਟਰੈਕਟਰ ਖੜ੍ਹਾਉਣਾ ਪੈਂਦਾ। ਹੁਣ ਇੱਧਰ ਪਿਛਲੇ ਪਾਸੇ ਨੂੰ ਆਏ ਆ ਵੀ ਟਰੈਕਟਰ ਪਿਛਲੇ ਗੇਟ ਨੂੰ ਵੜ ਜਾਂਦਾ ਏ, ਫਿਰ ਜਦੋਂ ਗੱਡੀਆਂ ਕੱਢਣੀਆਂ ਉਹ ਮੁੱਢਲੇ ਗੇਟ ਨੂੰ ਨਿਕਲ ਜਾਂਦੀਆਂ। ਆਮੋ ਸਾਹਮਣੇ ਗੇਟ ਲੱਗੇ ਵੇ ਦੋਏ, ਫਾਇਦਾ ਗੇਟਾਂ ਦਾ। ਬਾਕੀ ਇੱਕ ਆਹ ਛੋਟਾ ਜਿਹਾ ਦਰਵਾਜ਼ਾ ਫਿਰ ਇਹ ਤਾਂ ਖੇਤ ਕਿੰਨੀ ਨੂੰ ਆਉਣਾ ਏ, ਉਹਦੇ ਵਾਸਤੇ ਛੱਡਿਆ ਵਾ ਏ। ਤੇ ਨਾਲ ਨਾਲ ਸਫੈਦੇ ਲਾਤੇ ਤੇ ਸਾਹਮਣੇ ਟੋਭਾ ਜਾਂਦਾ ਘਰ ਦੇ ਮੂਹਰੇ ਹੀ। ਇਹ ਘਰ ਹੈ ਸਾਡਾ ਜਿਹੜਾ ਆ ਭੈਣੀ ਅੱਗੇ ਪਿੰਡ, ਤੇ ਇੱਧਰ ਆ ਪਿੰਡ ਮਾਲਾ, ਤੇ ਸੜਕ ਪਰ ਆ ਜਾਂਦਾ। ਤੇ ਇੱਧਰ ਸੜਕ ਨੂੰ ਆਹ ਗੇਟ ਰੱਖਿਆ ਵਾ ਬੜਾ।